ਤੁਸੀਂ ਅੱਜ ਚਾਰ ਸਵਾਲ ਲੈ ਜੀ ਫਤਿਹਗੜ ਚੋੜੀਆਂ ਦਾ ਕੀ ਕਹਿੰਦੇ ਜੀ ਹਾਂ ਅੱਜ ਮੈਂ ਜੁਆਇਨ ਕੀਤਾ ਜੀ ਫਤਿਹਗੜ ਚੋੜੀਆਂ ਤੋਂ ਮੇਰਾ ਪਾਤਲਾ ਥਾਣਾ ਸਦਰ ਬਟਾਲੇ ਤੋਂ ਫਤਿਹਗੜ ਚੋੜੀਆਂ ਹੋਇਆ ਜੀ ਇੱਥੇ ਵੀ ਹੁਣ ਅੱਜ ਮੈਂ ਜੁਆਇਨ ਕੀਤਾ ਜੀ ਇੱਥੇ ਵੱਖ-ਵੱਖ ਤਰ੍ਹਾਂ ਦਾ ਕ੍ਰਾਈਮ ਹੈ ਉਹਦੀ ਦੇਖ ਕੇ ਉਸ ਨੂੰ ਉਹਦੇ ਅਨੁਸਾਰ ਕੰਮ ਕੀਤਾ ਜਾਏਗਾ ਅੱਛਾ ਫਸਟ ਕੈਟੇਗਰੀ ਕੀ ਹੋਈ ਐ ਐਸਲ ਫਸਟ ਪ੍ਰਾਇੋਰਟੀ ਸਰਕਾਰ ਦੀ ਜਨ ਨਸ਼ਾ ਵਿਰੋਧ ਚੱਲ ਰਿਹਾ ਜੀ ਇਸ ਇਸ ਤੇ ਪਸ਼ੀਨੇ ਰਸਰਾ ਦੀ ਹਦਾਇਤਾਂ ਮੁਤਾਬਕ ਇਹਦੇ ਤੇ ਜੇ ਦਿਓ ਵੀ ਪੈਗਲਰ ਨੇ ਜਾਂ ਸਮਗਲਰ ਨੇ ਨਸ਼ਾ ਵੇਚਣ ਵਾਲੇ ਨੇ ਉਹਨਾਂ ਤੇ ਕੰਮ ਕੀਤਾ ਜਾਏਗਾ ਤੇ ਵੱਦ ਤੋਂ ਵੱਧ ਰਿਕਵਰੀ ਕਰਕੇ ਉਹਨਾਂ ਦੇ ਪਰਚੇ ਦਰਜ ਕੀਤੇ ਜਾਣਗੇ ਸਰ ਲਾਸਟ ਵੀਕ ਤੇ ਕੱਲ੍ਹ ਘਟਨਾ ਕਾਫੀ ਫਟੇਗਰ ਸੀ ਉਹ ਸ਼ਾਇਦ ਚੱਲ ਲੱਗ ਪਿਆ ਨਾ ਕਿ ਉਹਰੀ ਦੇ ਬਾਹਰ ਦਾ ਤਾਂ ਹੁੰਦਾ ਇਹ ਸਾਰਾ ਦੇਖ ਕੇ ਜੀ ਮੈਂ ਜੋ ਜੈ ਨਹੀਂ ਕੀਤਾ ਜੀ ਇਹ ਸਾਰਾ ਮੌਕਾ ਵੇਖ ਕੇ ਜੋ ਹੋਣੀ ਹੈਗਾ ਜੇ ਚੋਰੀ ਇਹਨਾਂ ਨੂੰ ਟਰੇਸ ਕਰਕੇ ਹਾਂ ਟਰੇਸ ਕਰਕੇ ਅਮ ਕਾਨੂੰਨ ਮੁਤਾਬਕ ਕਰਦੇ ਉਹਨਾਂ ਵਿੱਚ ਲੈ ਜੀਏ। ਕਹਿਣਾ ਚਾਹੋਗੇ ਸਿਰਫ ਕੀ ਸੰਦੇਸ਼ ਕੀ ਹੋਊਗਾ ਮੈਸੇਜ ਕੀ ਹੈ। ਠੀਕ ਹੈ ਸਰ। ਮੈਸੇਜ ਇਹ ਹੈ ਜਨਤਾ ਨੂੰ ਕਿ ਕੋਈ ਵੀ ਇਨਫੋਰਮੇਸ਼ਨ ਆ ਪੁਲਿਸ ਨਾਲ ਵਕਤੋਂ ਵੱਧ ਸ਼ੇਅਰ ਕਰੋ। ਉਹਨਾਂ ਦਾ ਨਾਂ ਜਨਤਕ ਨਹੀਂ ਕੀਤਾ ਜਾਵੇਗਾ। ਇਸ ਨਾਲ ਆਪਾਂ ਨਸ਼ਿਆਂ ਨੂੰ ਜਾਂ ਇਸ ਤੋਂ ਲਾਵਾ ਹੋਰ ਕ੍ਰਾਈਮ ਨੂੰ ਟਰੇਸ ਕਰਨ ਵਿੱਚ ਮਦਦ ਮਿਲਦੀ ਆ ਤੇ ਇਹਦੇ ਵਿੱਚ ਲੋਕਾਂ ਨੂੰ ਵੀ ਆਪਣਾ ਯੋਗਦਾਨ ਪਾਉਣਾ ਚਾਹੀਦਾ ਹੈ